ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੇ ਚਰਨਾਂ 'ਚ ਆਪ ਜੀਆਂ ਨੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀਆਂ ਹਨ। ਅੱਜ ਹਫ਼ਤਾਵਾਰੀ ਐਤਵਾਰ ਦੇ ਸੰਗਤ ਰੂਪ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ। ਸੰਗਤਾਂ ਨੇ ਹਾਜ਼ਰੀ ਭਰੀ। ਸੱਚੇ ਪਾਤਸ਼ਾਹ ਮਿਹਰ ਕਰਨ, ਆਪ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ, ਇੱਦਾਂ ਹੀ ਜ਼ਿੰਦਗੀ ਦਾ ਆਨੰਦ ਬਣਿਆ ਰਹੇ। ਆਓ ਭਾਈ, ਅੱਜ ਜੋ ਕਈ ਦਿਨਾਂ ਤੋਂ ਆਪਾਂ ਕਥਾ ਇਤਿਹਾਸ ਦੀ ਸ਼ੁਰੂ ਕੀਤੀ ਹੋਈ ਹੈ, ਅੱਜ ਸਮਾਪਤੀ ਦਾ ਦਿਨ ਹੈ, ਅਖੀਰਲਾ ਹੀ ਕਥਾ ਦਾ ਸਮਾਗਮ ਹੋਵੇਗਾ। ਜਿਵੇਂ ਆਪ ਜੀ ਨੇ ਕੱਲ੍ਹ ਸਰਵਣ ਕੀਤਾ ਸੀ, ਮਾਤਾ ਗੁਜਰ ਕੌਰ ਜੀ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਸਰੀਰਾਂ ਨੂੰ ਹੰਸਲਾ ਨਦੀ ਦੇ ਕਿਨਾਰੇ ਜੰਗਲ ਬਿਆਬਾਨ ਦੇ ਵਿੱਚ ਇੱਦਾਂ ਹੀ ਜਾਨਵਰਾਂ ਦੇ ਹਵਾਲੇ ਕਰ ਇਸ ਵਜ਼ੀਰ ਖਾਂ ਵੱਲੋਂ ਸਿੱਟ ਦਿੱਤਾ ਗਿਆ। ਸਖਤ ਹੁਕਮ ਕੀਤਾ ਗਿਆ, ਕੋਈ ਵੀ ਇਹਨਾਂ ਦੇਹਾਂ ਦੀ ਸੇਵਾ ਸੰਭਾਲ ਨਾ ਕਰੇ। ਫਿਰ ਦੀਵਾਨ ਟੋਡਰ ਮੱਲ, ਜੋ ਕਿ ਬਹੁਤ ਅਮੀਰ ਆਦਮੀ ਸੀ ਔਰ ਗੁਰੂ ਦਰਬਾਰ ਦਾ ਸ਼ਰਧਾਲੂ ਸੀ, ਇਹਨੇ ਵਜ਼ੀਰ ਖਾਂ ਨੂੰ ਆਖਿਆ ਕਿ ਮੈਂ ਇਹਨਾਂ ਮਹਾਂਪੁਰਖਾਂ ਦੇ ਸਰੀਰਾਂ ਦਾ ਸੰਸਕਾਰ ਕਰਨਾ ਹੈ ਅਤੇ ਮੈਨੂੰ ਕੁਝ ਜ਼ਮੀਨ ਦਿੱਤੀ ਜਾਵੇ, ਉਹਦੇ ਬਦਲੇ ਜੋ ਵੀ ਤੂੰ ਲੈਣਾ, ਜਿੰਨੀ ਵੀ ਮਾਇਆ ਲੈਣੀ ਹੈ, ਮੈਂ ਦੇਣ ਨੂੰ ਤਿਆਰ ਹਾਂ। ਵਜ਼ੀਰ ਖਾਂ ਲਾਲਚ ਵਸ ਹੋ ਕੇ ਕਹਿੰਦਾ, ਫਿਰ ਜਿੰਨੀ ਜ਼ਮੀਨ ਤੈਨੂੰ ਚਾਹੀਦੀ ਹੈ, ਜਗ੍ਹਾ ਚਾਹੀਦੀ ਹੈ, ਉਹਦੇ 'ਤੇ ਮੋਹਰਾਂ ਵਿਛਾ, ਅਤੇ ਜਿੰਨੀ ਜ਼ਮੀਨ 'ਤੇ ਮੋਹਰਾਂ ਵਿਛਾ ਦੇਵੇਂਗਾ ਉਹਦੇ 'ਤੇ ਤੇਰਾ ਕਬਜ਼ਾ ਹੈ, ਤੂੰ ਸੰਸਕਾਰ ਕਰ ਸਕਦਾ। ਇਸ ਟੋਡਰ ਮੱਲ ਨੇ ਕਿਹਾ ਜਾਂਦਾ ਆਪਣਾ ਸਾਰਾ ਕੁਝ ਦਾਅ 'ਤੇ ਲਾ ਕੇ, ਜਿੰਨਾ ਵੀ ਇਹਨੇ ਕਮਾਇਆ ਹੋਇਆ ਸੀ। ਪ੍ਰਿੰਸੀਪਲ ਸਤਬੀਰ ਸਿੰਘ ਜੀ ਕਹਿੰਦੇ ਨੇ ਉਸ ਸਮੇਂ 1 ਕਰੋੜ 8 ਲੱਖ ਰੁਪਈਆ ਬਣਦਾ ਸੀ। ਮੋਹਰਾਂ ਇਹਨੇ ਇਕੱਠੀਆਂ ਕਰਕੇ ਉਸ ਧਰਤੀ 'ਤੇ ਵਿਛਾਈਆਂ, ਜੋ ਚੌਧਰੀ ਅੱਤਾ ਚੌਧਰੀ ਜ਼ਿਮੀਂਦਾਰ ਸੀ, ਉਹਦੇ ਪਾਸੋਂ ਫਿਰ ਇਹਨਾਂ ਨੇ ਜ਼ਮੀਨ ਖਰੀਦੀ, ਜਿੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ।
ਇਹਨਾਂ ਮਹਾਂਪੁਰਖਾਂ ਦੇ ਸਰੀਰਾਂ ਦਾ ਇਸ਼ਨਾਨ ਕਰਵਾਇਆ ਗਿਆ। ਇਹਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵੀ ਸੇਵਾ ਨਿਭਾਈ, ਦੀਵਾਨ ਟੋਡਰ ਮੱਲ ਨੇ ਅਤੇ ਇਹਦਾ ਭਰਾ, ਇਹਦਾ ਪਰਿਵਾਰ ਕੁਝ ਕੁ ਜੀ ਸਨ। ਚੰਦਨ ਦੀ ਲੱਕੜ ਲਿਆ ਕੇ ਅੰਗੀਠਾ ਤਿਆਰ ਕਰਵਾਇਆ ਗਿਆ, ਬਬਾਣ ਤਿਆਰ ਕੀਤਾ ਗਿਆ। ਪੂਰੀ ਮਰਿਆਦਾ ਜਿੰਨੀ ਕੁ ਵੀ ਇਹ ਰੱਖ ਸਕਦੇ ਸੀ ਲਿਆ ਕੇ ਉਸ ਜਗ੍ਹਾ 'ਤੇ ਚਿਖਾ ਚਿਣ ਕੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕੀਤਾ ਗਿਆ। ਜਿਹੜੇ ਇਹਨਾਂ ਦੇ ਅੰਗੀਠੇ ਦੇ ਫੁੱਲ ਸਨ, ਉਹ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ। ਇੱਕ ਭਾਈ ਜੋਧ ਸਿੰਘ ਨਾਮ ਦਾ ਸਿੱਖ ਕੁਝ ਅਸਤ ਲੈ ਕੇ ਕਾਕੜੇ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਆਲੋ ਅਰਖ, ਉੱਥੇ ਲਿਆ ਕੇ ਜ਼ਮੀਨ ਦੇ ਵਿੱਚ ਦੱਬ ਦਿੰਦਾ, ਜੋ ਕਿ ਦੀਵਾਨ ਟੋਡਰ ਮੱਲ ਦਾ ਜੱਦੀ ਪਿੰਡ ਮੰਨਿਆ ਜਾਂਦਾ ਹੈ, ਉਹਦੀ ਹੀ ਜ਼ਮੀਨ ਸੀ। ਇੱਥੇ ਬਾਅਦ ਦੇ ਵਿੱਚ ਫਿਰ ਸਤਿਗੁਰਾਂ ਦਾ ਸਥਾਨ ਬਣਿਆ, ਅੱਜ ਵੀ ਇਹ ਸਥਾਨ ਬਣਿਆ ਹੋਇਆ ਹੈ। ਸੋ ਇਸ ਤਰ੍ਹਾਂ ਉਹਨਾਂ ਮਹਾਂਪੁਰਖਾਂ ਦਾ ਸੰਸਕਾਰ ਹੋ ਜਾਂਦਾ ਹੈ। ਔਰ ਇੱਥੇ ਜ਼ਮੀਨ ਹੀ ਸਭ ਤੋਂ ਮਹਿੰਗੀ ਨਹੀਂ ਖਰੀਦੀ ਗਈ, ਇੱਥੇ ਸਭ ਤੋਂ ਮਹਿੰਗਾ ਦੁੱਧ ਵੀ ਲਾਲਾਂ ਨੂੰ ਪਿਆਇਆ ਗਿਆ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜਿਹੜਾ ਉਸ ਠੰਡੇ ਬੁਰਜ ਦੇ ਵਿੱਚ ਇਹਨਾਂ ਨੂੰ ਦੁੱਧ ਪਿਆਇਆ, ਉਹ ਵੀ ਬਹੁਤ ਮਹਿੰਗਾ ਸੀ, ਬਹੁਤ ਮਹਿੰਗਾ। ਅੱਜ ਤੋਂ ਅੱਜ ਤੱਕ ਇੰਨੀ ਮਹਿੰਗੀ ਜ਼ਮੀਨ ਕਿਤੇ ਨਹੀਂ ਖਰੀਦੀ ਗਈ ਜਿੰਨੀ ਦੀਵਾਨ ਟੋਡਰ ਮੱਲ ਨੇ ਸਰਹੰਦ ਦੀ ਧਰਤੀ 'ਤੇ, ਜਿੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜੋਤੀ ਸਰੂਪ ਦੀਵਾਨਗੜ੍ਹ ਗੁਰਦੁਆਰਾ, ਜਿੰਨੇ ਵੀ ਇੱਥੇ ਗੁਰਦੁਆਰਾ ਸਾਹਿਬ ਹਨ, ਇੱਥੋਂ ਦੇ ਜਿੰਨੇ ਵੀ ਪਾਪੀ ਸੀ, ਜਿੰਨਿਆਂ ਨੇ ਪਾਪ ਕਮਾਇਆ, ਵਜ਼ੀਰ ਖਾਂ ਉਸ ਤੋਂ ਬਾਅਦ ਕਹਿੰਦੇ ਨੇ ਬਹੁਤ ਬਿਮਾਰ ਰਹਿਣ ਲੱਗ ਗਿਆ, ਰਾਤ ਨੂੰ ਭੈੜੇ ਸੁਪਨੇ ਆਉਣ ਲੱਗ ਗਏ, ਬੜਾ ਇਲਾਜ ਕਰਵਾਇਆ, ਹੋਇਆ ਨਾ। ਇੱਕ ਇਹਦੀ ਰਾਣੀ ਸੀ ਜੈਨ ਬੁਸ਼ਾ, ਉਹ ਵੀ ਗੁਰੂ ਘਰ ਦੀ ਸ਼ਰਧਾਲੂ ਸੀ। ਉਹਦਾ ਥੋੜ੍ਹਾ ਜਿਹਾ ਆਪਾਂ ਇਤਿਹਾਸ ਸਮਝ ਲਈਏ। ਜਦੋਂ ਅਨੰਦਪੁਰ ਸਾਹਿਬ ਵਸਦਾ ਸੀ, ਸਤਿਗੁਰੂ ਉੱਥੇ ਰਹਿੰਦੇ ਸੀ। ਇੱਕ ਰਾਜਪੂਤਾਨਾ ਪਰਿਵਾਰ ਦੀ ਬੀਬੀ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਆਈ, ਪਰਿਵਾਰ ਸਮੇਤ ਉੱਥੇ ਸੇਵਾ ਕਰਨ ਲੱਗ ਗਈ। ਉੱਥੇ ਕਹਿੰਦੇ ਨੇ ਇਹਦੀ ਹੀ ਸਹੇਲੀ ਬੀਬੀ ਸੁਭਾਗੂ, ਉਹਦੀ ਧੀ ਸੀ ਭਾਗੂ, ਇਹ ਵੀ ਇਹਨੂੰ ਮਿਲਣ ਵਾਸਤੇ ਆਉਂਦੀਆਂ ਸਨ। ਇਹ ਵੀ ਰਾਜਪੂਤਾਨਾ ਘਰ ਦੀਆਂ ਔਰਤਾਂ ਸਨ। ਕੁਝ ਸਮਾਂ ਰਹਿ ਕੇ ਫਿਰ ਆਪਣੇ ਘਰ ਚਲੀਆਂ ਗਈਆਂ। ਬੀਬੀ ਸੁਭਾਗੋ ਦੀ ਧੀ ਭਾਗੂ ਜਦੋਂ ਨੌਜਵਾਨ ਹੋਈ, ਅੱਤ ਦੀ ਸੁੰਦਰਤਾ ਵਾਹਿਗੁਰੂ ਜੀ ਨੇ ਇਹਨੂੰ ਬਖਸ਼ੀ। ਇਹਦਾ ਰਿਸ਼ਤਾ ਸਰਹੰਦ ਵਿਖੇ ਕਰ ਦਿੱਤਾ ਗਿਆ।
ਵਿਆਹ ਜਦੋਂ ਹੋਇਆ, ਡੋਲਾ ਅਜੇ ਸਰਹੰਦ ਪਹੁੰਚਿਆ ਨਹੀਂ, ਵਜ਼ੀਰ ਖਾਂ ਦੇ ਸਿਪਾਹੀਆਂ ਨੇ ਇਹ ਡੋਲਾ ਲੁੱਟ ਲਿਆ, ਵਜ਼ੀਰ ਖਾਂ ਦੇ ਕੋਲ ਲਿਆਂਦਾ ਗਿਆ। ਇਹ ਬੀਬੀ ਬਹੁਤ ਸੋਹਣੀ ਸੁਨੱਖੀ ਸੀ। ਵਜ਼ੀਰ ਖਾਂ ਇਹਦੀਆਂ ਗੱਲਾਂ ਪਹਿਲਾਂ ਸੁਣ ਚੁੱਕਿਆ ਸੀ। ਇਹਨੂੰ ਜਬਰਨ ਇਸਲਾਮ ਕਬੂਲ ਕਰਵਾਇਆ ਗਿਆ। ਕਈ ਦਿਨ ਵਿਚਾਰੀ ਰੋਂਦੀ ਰਹੀ, ਪਰ ਥੱਕ ਹਾਰ ਕੇ ਇਹ ਉਹਦੀ ਬੇਗਮ ਬਣ ਗਈ। ਇਹਦਾ ਫਿਰ ਨਾਮ ਬਦਲ ਕੇ ਰੱਖ ਦਿੱਤਾ ਗਿਆ ਜੈਨ ਬੁਸ਼ਾ। ਵਜ਼ੀਰ ਖਾਂ ਇਹਨੂੰ ਜੈਨਾ ਕਰਕੇ ਬੁਲਾਉਂਦਾ ਸੀ, ਜੈਨਾ ਰਾਣੀ। ਇਹ ਸਾਰੀ ਖਬਰ ਲੈਂਦੀ ਰਹੀ, ਸਾਰਾ ਇਹਨੂੰ ਪਤਾ ਲੱਗਦਾ ਰਿਹਾ ਕਿ ਇਸ ਤਰ੍ਹਾਂ ਕਰਕੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਨੇ। ਵਜ਼ੀਰ ਖਾਂ ਨੂੰ ਕਹਿੰਦੀ ਰਹੀ ਕਿ ਇਹਨਾਂ ਬੱਚਿਆਂ ਨੂੰ ਤੇ ਬੁੱਢੜੀ ਮਾਂ ਨੂੰ ਤੂੰ ਬਖਸ਼ ਦੇ, ਬਖਸ਼ ਦੇ, ਪਰ ਉਸ ਪਾਪੀ ਨੇ ਇਹਦੀ ਨਾ ਸੁਣੀ। ਅੱਜ ਜਦੋਂ ਪਤਾ ਲੱਗਦਾ ਹੈ ਕਿ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ, ਮਾਤਾ ਗੁਜਰ ਕੌਰ ਜੀ ਸ਼ਹਾਦਤ ਪ੍ਰਾਪਤ ਕਰ ਗਏ, ਇਹਨੇ ਬਹੁਤ ਲਾਹਨਤਾਂ ਪਾਈਆਂ ਵਜ਼ੀਰ ਖਾਂ ਨੂੰ। ਕਿਹਾ ਜਾਂਦਾ ਕਿ ਇਹਨੇ ਫਿਰ ਕਟਾਰ ਦੇ ਨਾਲ ਆਪਣੀ ਜਾਨ ਦੇ ਦਿੱਤੀ। ਇੱਦਾਂ ਇਹਦਾ ਵੀ ਸਤਿਕਾਰ ਸਿੱਖ ਧਰਮ ਦੇ ਵਿੱਚ ਹੈ। ਜਿਹੜਾ ਗੰਗੂ ਬ੍ਰਾਹਮਣ ਸੀ, ਇਹਨੂੰ ਵੀ ਮੁਗਲ ਹਕੂਮਤ ਨੇ ਕੋਹ ਕੋਹ ਕੇ ਮਾਰਿਆ, ਕਿਉਂਕਿ ਇਹਨੇ ਜੋ ਮਾਇਆ ਦੀ ਖੁਰਜੀ ਲੁਕੋ ਕੇ ਰੱਖੀ ਸੀ। ਬਾਅਦ ਦੇ ਵਿੱਚ ਉਹ ਜਿਹੜੇ ਜਾਨੀ ਖਾਂ ਤੇ ਮਾਨੀ ਖਾਂ ਸੀ, ਉਹਨਾਂ ਨੇ ਆਖਿਆ ਕਿ ਭਾਈ ਮਾਤਾ ਕੋਲੇ ਤੇ ਹੋਰ ਵੀ ਧਨ ਪਦਾਰਥ ਸੀ, ਤੂੰ ਕਿੱਥੇ ਲੁਕੋਇਆ? ਇਹਨੇ ਇੱਕ ਚੋਏ ਦੇ ਵਿੱਚ ਲੁਕੋਇਆ ਸੀ, ਉਹ ਪਾਣੀ ਆਉਣ ਕਰਕੇ ਉਹ ਸਾਰਾ ਕੁਝ ਰੁੜ ਗਿਆ, ਇਹਨੂੰ ਪਤਾ ਨਾ ਲੱਗਿਆ ਵੀ ਕਿੱਥੇ ਰੱਖਿਆ। ਉਹ ਜਿੱਥੇ ਵੀ ਇਹ ਦੱਸਦਾ, ਉਹ ਸਿਪਾਹੀ ਲੱਭਦੇ ਰਹੇ, ਨਾ ਲੱਭਿਆ। ਇਹਨੂੰ ਫਿਰ ਥਾਣੇ 'ਚ ਕੈਦ ਕਰਕੇ ਇਹਦੀ ਇੰਨੀ ਮਾਰ ਕੁਟਾਈ ਕੀਤੀ ਗਈ, ਇਹਦਾ ਉੱਥੇ ਹੀ ਭੋਗ ਪੈ ਗਿਆ। ਉੱਧਰ ਜਿਹੜਾ ਵਜ਼ੀਰ ਖਾਂ ਸੀ, ਇਹਨੂੰ ਫਿਰ ਬੰਦਾ ਸਿੰਘ ਬਹਾਦਰ ਨੇ 1710 ਦੇ ਵਿੱਚ ਜਦੋਂ ਦੱਖਣ ਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਥਾਪੜਾ ਲੈ ਕੇ ਇੱਧਰ ਆਇਆ, ਫਿਰ ਇਹਨਾਂ ਮਹਾਨ ਜਰਨੈਲਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ, ਵਜ਼ੀਰ ਖਾਂ ਨੂੰ ਫੜ ਲਿਆ ਗਿਆ। ਇਹਨੂੰ ਬਲਦਾਂ ਦੇ ਮਗਰ ਪਾ ਕੇ ਸਾਰੇ ਸਰਹੰਦ ਚੋਂ ਗੇੜਾ ਦਿੱਤਾ ਗਿਆ। ਅੱਧ ਮੋਇਆ ਕਰਕੇ ਇਹਦੇ ਤੇ ਤੇਲ ਪਾਇਆ ਗਿਆ, ਅੱਧ ਸੜਿਆ ਕਰਕੇ ਪੁੱਠਾ ਲਮਕਾ ਦਿੱਤਾ ਗਿਆ ਕਿ ਪਤਾ ਲੱਗੇ ਇਹਨੇ ਸਾਹਿਬਜ਼ਾਦਿਆਂ ਦੇ ਨਾਲ ਕੀ ਕੀਤਾ। ਔਰ ਜਿਹੜੇ ਜਲਾਦ ਸੀ, ਸ਼ਾਸਲ ਬੇਗ ਤੇ ਬਾਸ਼ਲ ਬੇਗ, ਇਹ ਸਮਾਣੇ ਦੇ ਰਹਿਣ ਵਾਲੇ ਸੀ ਤੇ ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਜੀ ਦਾ ਸੀਸ ਧੜ ਤੋਂ ਜੁਦਾ ਕੀਤਾ ਸੀ ਜਲਾਲੂਦੀਨ, ਉਹ ਵੀ ਜਲਾਦ ਸਮਾਣੇ ਦਾ ਸੀ। ਬੰਦਾ ਸਿੰਘ ਬਹਾਦਰ ਨੇ ਫਿਰ ਸਮਾਣੇ ਨੂੰ ਵੀ ਉਜਾੜਿਆ, ਇਹਨਾਂ ਦਾ ਵੀ ਨਾਸ ਕੀਤਾ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਗੰਗੂ ਦਾ ਇੱਕ ਭਰਾ ਸੀ ਜਿਹਦਾ ਨਾਂ ਪੰਮਾ ਇਤਿਹਾਸ 'ਚ ਆਉਂਦਾ ਹੈ। ਇਹਨੇ ਚੁਗਲੀ ਕਰ ਦਿੱਤੀ ਵਜ਼ੀਰ ਖਾਂ ਨੂੰ, ਸਾਰਾ ਕੁਝ ਦੱਸ ਦਿੱਤਾ ਕਿ ਬਾਬਾ ਮੋਤੀ ਰਾਮ ਮਹਿਰਾ ਨੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਹੈ। ਵਜ਼ੀਰ ਖਾਂ ਦੇ ਇਹਦੇ ਪਰਿਵਾਰ ਨੂੰ ਵੀ ਬਾਬਾ ਮੋਤੀ ਰਾਮ ਮਹਿਰਾ, ਇਹਨਾਂ ਦੀ ਮਾਂ ਲੱਧੋ, ਇਹਨਾਂ ਦੀ ਪਤਨੀ ਬੀਬੀ ਭੋਈ ਜਾਂ ਭੋਲੀ ਵੀ ਲਿਖਿਆ, ਤੇ ਪੁੱਤਰ 5 ਤੇ 7 ਸਾਲ ਦੀ ਉਮਰ ਸੀ ਜਿਹਦਾ ਨਾਂ ਨਰੈਣਾ ਸੀ। ਇਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇੱਧਰੋਂ ਜਦੋਂ ਮਹਾਰਾਜ ਆਲਮਗੀਰ ਤੋਂ ਹੁੰਦਿਆਂ ਹੋਇਆਂ ਦਸਵੇਂ ਪਾਤਸ਼ਾਹ ਰਾਏਕੋਟ ਦੀ ਧਰਤੀ ਤੇ ਰਾਏ ਕੱਲੇ ਕੋਲ ਪਹੁੰਚੇ ਹੋਏ ਹਨ। ਇੱਥੇ ਪਾਤਸ਼ਾਹ ਰਾਏ ਕੱਲੇ ਨੂੰ ਕਹਿੰਦੇ ਨੇ ਕਿ ਸਰਹੰਦ ਤੋਂ ਖਬਰ ਲੈ ਕੇ ਆਓ ਸਾਰੀ। ਰਾਏ ਕੱਲਾ ਆਪਣੇ ਨੌਕਰ ਨੂਰੇ ਮਾਹੀ ਨੂੰ ਭੇਜਦਾ, ਜਿਹਦੀ ਭੈਣ ਸਰਹੰਦ ਵਿਆਹੀ ਹੋਈ ਸੀ। ਇੱਥੋਂ ਸਾਰੀ ਖਬਰ ਲੈ ਕੇ ਜਦੋਂ ਸਤਿਗੁਰਾਂ ਨੂੰ ਸੁਣਾਉਂਦਾ ਜਾ ਕੇ ਰਾਏਕੋਟ ਦੀ ਧਰਤੀ ਤੇ, ਮਹਾਰਾਜ ਤੀਰ ਦੀ ਨੋਕ ਦੇ ਨਾਲ ਕਾਹੀ ਦਾ ਬੂਟਾ ਪੁੱਟੀ ਜਾ ਰਹੇ ਨੇ ਤੇ ਜਿੰਨੀ ਸੰਗਤ ਹੈ ਸਾਰੀ ਰੁਦਨ ਕਰ ਰਹੀ ਹੈ। ਸਾਰਾ ਜਦੋਂ ਹਾਲ ਦੱਸਿਆ, ਮਹਾਰਾਜ ਕਹਿੰਦੇ ਹੁਣ ਮੁਗਲਾਂ ਦੀ, ਮਲੇਛਾਂ ਦੀ ਜੜ੍ਹ ਪੁੱਟੀ ਗਈ, ਮਲੇਰੀਆਂ ਦੀ ਬਚ ਗਈ, ਮੁਗਲੀਆਂ ਦੀ ਪੁੱਟੀ ਗਈ। ਮਲੇਰੀਆਂ ਦੀ ਮਤਲਬ ਮਲੇਰ ਕੋਟਲੇ ਦੀ। ਸ਼ੇਰ ਮੁਹੰਮਦ ਖਾਨ ਜਿਹੜਾ ਨਵਾਬ ਸੀ, ਉਹਨੇ ਹਾਅ ਦਾ ਨਾਅਰਾ ਮਾਰਿਆ। ਉਸ ਕਰਕੇ ਮਹਾਰਾਜ ਕਹਿੰਦੇ ਉਹ ਯੋਧਾ ਸੂਰਮਾ, ਇਸ ਕਰਕੇ ਉਹਨਾਂ ਦੀ ਜੜ੍ਹ ਰਹੇਗੀ, ਬਾਕੀ ਸਾਰੇ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ। ਉਸ ਤੋਂ ਬਾਅਦ ਫਿਰ ਸਿੰਘਾਂ ਨੇ ਸਾਰਾ ਕੁਝ ਹੀ ਖਤਮ ਕਰ ਦਿੱਤਾ ਸੀ। ਸਰਹੰਦ ਨੂੰ ਸਿੰਘ ਗੁਰੂ ਮਾਰੀ ਕਰਕੇ ਕਹਿਣ ਲੱਗ ਗਏ ਸੀ। ਸਤਿਗੁਰਾਂ ਨੇ ਉੱਥੇ ਬਚਨ ਕਰਤੇ ਸੀ ਰਾਏਕੋਟ ਦੀ ਧਰਤੀ ਤੇ ਕਿ ਸਿੰਘ ਆਉਣਗੇ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਣਗੇ। ਬਾਅਦ ਤੱਕ ਕੋਈ ਵੀ ਸਿੱਖ ਉੱਥੇ ਰਹਿਣਾ ਪਸੰਦ ਨਹੀਂ ਸੀ ਕਰਦਾ। ਜਿੰਨੇ ਵੀ ਬੰਦਾ ਸਿੰਘ ਬਹਾਦਰ ਦੇ ਨਾਲ ਆਏ, ਉਜਾੜ ਕੇ ਬਾਹਰ ਤੰਬੂ ਲਾ ਕੇ ਬੈਠੇ। ਬਾਅਦ ਦੇ ਵਿੱਚ ਵੀ ਦਰਿਆ ਦੇ ਵਿੱਚ ਲੋਕ ਜਾ ਕੇ ਇੱਟਾਂ ਸਿੱਟਦੇ ਹੁੰਦੇ ਸੀ, ਕੋਈ ਵਸਣ ਵਾਸਤੇ ਤਿਆਰ ਨਹੀਂ ਸੀ। ਫਿਰ ਜਦੋਂ ਪਟਿਆਲੇ ਦੇ ਰਾਜੇ ਨੇ, ਇਹਨਾਂ ਦੀ ਰਿਆਸਤਾਂ ਦਾ ਸਮਾਂ ਸੀ, ਇਹਨਾਂ ਨੇ ਫਿਰ ਅੰਗਰੇਜ਼ਾਂ ਨੂੰ ਉਹ ਜਿਹੜੀਆਂ ਬਿਲਡਿੰਗਾਂ ਸੀ ਸਾਰਾ ਸਰਹੰਦ ਵੇਚ ਦਿੱਤਾ, ਢਹਿ ਢੇਰੀ ਹੋ ਗਿਆ ਸੀ। ਉਹ ਫਿਰ ਜਿਹੜੀ ਰੇਲ ਦੀ ਲਾਈਨ ਲੰਘੀ ਹੈ ਉਹਦੇ ਥੱਲੇ ਸਾਰਾ ਮਲਬਾ ਪਾਇਆ ਗਿਆ। ਇੱਦਾਂ ਗੁਰੂ ਮਾਰੀ ਕਰਕੇ ਉਸ ਸਰਹੰਦ ਨੂੰ ਕਿਹਾ ਜਾਣ ਲੱਗਾ। ਬਾਅਦ ਦੇ ਵਿੱਚ ਫਿਰ ਫਤਿਹਗੜ੍ਹ ਸਾਹਿਬ ਸ਼ਹਿਰ ਪੈ ਗਿਆ, ਸ਼ਹਿਰ ਪੈ ਗਿਆ। ਭਾਈ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਾਂ ਕਈ ਦਿਨਾਂ ਤੋਂ ਯਾਦ ਕਰ ਰਹੇ ਹਾਂ, ਉਹਨਾਂ ਦੇ ਇਤਿਹਾਸ ਤੋਂ ਆਪਾਂ ਕੁਝ ਸਿੱਖਣ ਦਾ ਯਤਨ ਕਰਨਾ ਹੈ। ਉਹ ਮਹਾਨ ਮਹਾਂਪੁਰਖ ਆਪਣੀਆਂ ਸ਼ਹਾਦਤਾਂ ਦੇ ਗਏ ਸਾਡੇ ਵਾਸਤੇ ਕਿ ਭਾਈ ਮੈਂ ਵਸਾਂ, ਮੈਂ ਪੰਥ ਵਸੇ ਮੈਂ ਉਜੜਾਂ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਹੁਕਮ। ਆਪਾਂ ਗੁਰਸਿੱਖ ਬਣੀਏ, ਅੰਮ੍ਰਿਤਧਾਰੀ ਹੋਈਏ, ਚੜ੍ਹਦੀ ਕਲਾ ਵਾਲਾ ਭਾਈ ਜੀਵਨ ਬਤੀਤ ਕਰੀਏ।